ਮਨਮੋਹਨ ਯੁੱਗ ਦਾ ਹੋਇਆ ਅੰਤ। ਰਾਸ਼ਟਰੀ ਸਨਮਾਨ ਤੇ ਸਿੱਖੀ ਰਿਵਾਜ਼ਾਂ ਨਾਲ ਹੋਇਆ ਅੰਤਿਮ ਸੰਸਕਾਰ। Rahul Gandhi ਨੇ ਆਪਣੇ ਆਈਡਲ ਨੂੰ ਬੇਟੇ ਤੇ ਪਰਿਵਾਰਕ ਮੈਂਬਰ ਵਾਂਗ ਦਿੱਤੀ ਅੰਤਿਮ ਵਿਦਾਈ। ਸਾਬਕਾ ਪੀਐਮ ਡਾਕਟਰ manmohansingh ਦੀ ਅਰਥੀ ਨੂੰ ਭਾਵੁਕ ਹੋ ਕੇ ਦਿੱਤਾ ਮੋਢਾ। ਅੰਤਿਮ ਰਸਮਾਂ ਦੌਰਾਨ ਨਾਲ-ਨਾਲ ਨਜ਼ਰ ਆਏ Rahul Gandhi. ਸਾਬਕਾ ਪ੍ਰਧਾਨ ਮੰਤਰੀ manmohansingh ਦੇ ਦੇਹਾਂਤ ਨਾਲ ਕਾਂਗਰਸ ਹੀ ਨਹੀਂ ਬਲਕਿ ਦੇਸ਼ ਨੂੰ ਬਹੁਤ ਵੱਡਾ ਘਾਟਾ ਪਿਆ ਹੈ। manmohansingh ਨੂੰ ਆਪਣਾ ਆਈਡਲ ਮੰਨਣ ਵਾਲੇ Rahul Gandhi ਇਸ ਦੌਰਾਨ ਕਾਫੀ ਭਾਵੁਕ ਨਜ਼ਰ ਆਏ। ਪ੍ਰੋਟੋਕੋਲ ਦੇ ਮੁਤਾਬਕ ਜਿਸ ਜਗ੍ਹਾ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਪ੍ਰਧਾਨ ਮੰਤਰੀ ਮੋਦੀ ਸਣੇ ਤਮਾਮ ਵੱਡੇ ਨੇਤਾ ਦਿੱਲੀ ਦੇ nigambodhghat ਅੰਦਰ ਸੰਸਕਾਰ ਦੌਰਾਨ ਬੈਠੇ ਹੋਏ ਸਨ, ਉੱਥੇ Rahul Gandhi ਵੀ ਬੈਠ ਸਕਦੇ ਸਨ। ਪਰ ਇਸ ਦੇ ਬਾਵਜੂਦ ਉਹ ਡਾਕਟਰ manmohansingh ਦੀਆਂ ਅੰਤਿਮ ਰਸਮਾਂ ਦੌਰਾਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ-ਨਾਲ ਇੱਕ ਪੁੱਤਰ ਦੀ ਤਰ੍ਹਾਂ ਨਜ਼ਰ ਆਏ। ਚਾਹੇ ਉਹ ਸਾਬਕਾ ਪ੍ਰਧਾਨ ਮੰਤਰੀ manmohansingh ਦੀ ਅੰਤਿਮ ਯਾਤਰਾ ਹੋਵੇ ਜਾਂ ਫਿਰ ਉਹਨਾਂ ਦੀ ਅਰਥੀ ਨੂੰ ਮੋਢਾ ਦੇਣਾ ਹੋਵੇ, ਤਮਾਮ ਅੰਤਿਮ ਰਸਮਾਂ ਦੌਰਾਨ ਉਹ ਪਰਿਵਾਰਕ ਮੈਂਬਰਾਂ ਦੇ ਨਾਲ ਹੀ ਮੌਜੂਦ ਰਹੇ। ਸਾਬਕਾ ਪ੍ਰਧਾਨ ਮੰਤਰੀ manmohansingh ਦੇ ਦੇਹਾਂਤ ਨਾਲ ਇੱਕ ਯੁੱਗ ਦਾ ਅੰਤ ਹੋ ਗਿਆ ਹੈ, ਪਰ ਉਹ ਇਤਿਹਾਸ ਦੇ ਪੰਨਿਆਂ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਅਮਰ ਰਹਿਣਗੇ। ਜਦੋਂ ਵੀ ਇਤਿਹਾਸ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ manmohansingh ਦਾ ਜ਼ਿਕਰ ਆਵੇਗਾ ਤਾਂ ਉਹਨਾਂ ਨੂੰ ਇੱਕ ਸੱਚੇ ਅਤੇ ਵੱਡੇ ਲੀਡਰ ਦੀ ਤਰ੍ਹਾਂ ਪੜ੍ਹਿਆ ਜਾਵੇਗਾ। Bureau report, DainikSavera TV. Manmohan ਯੁੱਗ ਦਾ ਹੋਇਆ ਅੰਤ। ਰਾਸ਼ਟਰੀ ਸਨਮਾਨ ਤੇ ਸਿੱਖੀ ਰਿਵਾਜ਼ਾਂ ਨਾਲ ਹੋਇਆ ਅੰਤਿਮ ਸੰਸਕਾਰ। Rahul Gandhi ਨੇ ਆਪਣੇ ਆਈਡਲ ਨੂੰ ਬੇਟੇ ਤੇ ਪਰਿਵਾਰਕ ਮੈਂਬਰ ਵਾਂਗ ਦਿੱਤੀ ਅੰਤਿਮ ਵਿਦਾਈ। ਸਾਬਕਾ ਪੀਐਮ ਡਾਕਟਰ manmohansingh ਦੀ ਅਰਥੀ ਨੂੰ ਭਾਵੁਕ ਹੋ ਕੇ ਦਿੱਤਾ ਮੋਢਾ। ਅੰਤਿਮ ਰਸਮਾਂ ਦੌਰਾਨ ਨਾਲ-ਨਾਲ ਨਜ਼ਰ ਆਏ Rahul Gandhi.
ਸਾਬਕਾ ਪ੍ਰਧਾਨ ਮੰਤਰੀ manmohansingh ਦੇ ਦੇਹਾਂਤ ਨਾਲ ਕਾਂਗਰਸ ਹੀ ਨਹੀਂ ਬਲਕਿ ਦੇਸ਼ ਨੂੰ ਬਹੁਤ ਵੱਡਾ ਘਾਟਾ ਪਿਆ ਹੈ। manmohansingh ਨੂੰ ਆਪਣਾ ਆਈਡਲ ਮੰਨਣ ਵਾਲੇ RahulGandhi ਇਸ ਦੌਰਾਨ ਕਾਫੀ ਭਾਵੁਕ ਨਜ਼ਰ ਆਏ। ਪ੍ਰੋਟੋਕੋਲ ਦੇ ਮੁਤਾਬਕ ਜਿਸ ਜਗ੍ਹਾ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਪ੍ਰਧਾਨ ਮੰਤਰੀ ਮੋਦੀ ਸਣੇ ਤਮਾਮ ਵੱਡੇ ਨੇਤਾ ਦਿੱਲੀ ਦੇ nigambodhghat ਅੰਦਰ ਸੰਸਕਾਰ ਦੌਰਾਨ ਬੈਠੇ ਹੋਏ ਸਨ, ਉੱਥੇ RahulGandhi ਵੀ ਬੈਠ ਸਕਦੇ ਸਨ। ਪਰ ਇਸ ਦੇ ਬਾਵਜੂਦ ਉਹ ਡਾਕਟਰ manmohansingh ਦੀਆਂ ਅੰਤਿਮ ਰਸਮਾਂ ਦੌਰਾਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ-ਨਾਲ ਇੱਕ ਪੁੱਤਰ ਦੀ ਤਰ੍ਹਾਂ ਨਜ਼ਰ ਆਏ। ਚਾਹੇ ਉਹ ਸਾਬਕਾ ਪ੍ਰਧਾਨ ਮੰਤਰੀ manmohansingh ਦੀ ਅੰਤਿਮ ਯਾਤਰਾ ਹੋਵੇ ਜਾਂ ਫਿਰ ਉਹਨਾਂ ਦੀ ਅਰਥੀ ਨੂੰ ਮੋਢਾ ਦੇਣਾ ਹੋਵੇ, ਤਮਾਮ ਅੰਤਿਮ ਰਸਮਾਂ ਦੌਰਾਨ ਉਹ ਪਰਿਵਾਰਕ ਮੈਂਬਰਾਂ ਦੇ ਨਾਲ ਹੀ ਮੌਜੂਦ ਰਹੇ। ਸਾਬਕਾ ਪ੍ਰਧਾਨ ਮੰਤਰੀ manmohansingh ਦੇ ਦੇਹਾਂਤ ਨਾਲ ਇੱਕ ਯੁੱਗ ਦਾ ਅੰਤ ਹੋ ਗਿਆ ਹੈ, ਪਰ ਉਹ ਇਤਿਹਾਸ ਦੇ ਪੰਨਿਆਂ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਅਮਰ ਰਹਿਣਗੇ। ਜਦੋਂ ਵੀ ਇਤਿਹਾਸ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ manmohansingh ਦਾ ਜ਼ਿਕਰ ਆਵੇਗਾ ਤਾਂ ਉਹਨਾਂ ਨੂੰ ਇੱਕ ਸੱਚੇ ਅਤੇ ਵੱਡੇ ਲੀਡਰ ਦੀ ਤਰ੍ਹਾਂ ਪੜ੍ਹਿਆ ਜਾਵੇਗਾ। Bureau report, DainikSavera TV.